Uttar Pradesh ਦੇ rampur ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਹਾਦਸਾ ਜੋ ਵਾਪਰ ਜਾਂਦਾ ਹੈ। ਉਸ ਵੇਲੇ ਇਹ ਦਰਦਨਾਕ ਹਾਦਸਾ ਵਾਪਰਦਾ ਹੈ ਜਦੋਂ ਚੱਲਦੀ ਸੜਕ ਦੇ ਦੌਰਾਨ ਇੱਕ ਬਲੈਰੋ ਗੱਡੀ ਜੋ ਕਿ ਯੂ ਟਰਨ ਲੈਣਾ ਚਾਹੁੰਦੀ ਸੀ ਤੇ ਇੱਕ ਟਰੱਕ ਜੋ ਫੂਸੇ ਦਾ ਭਰਿਆ ਹੋਇਆ ਸੀਗਾ, ਉਹ ਇੱਕੋ ਦਮ ਬੇਕਾਬੂ ਹੋ ਜਾਂਦਾ ਹੈ। ਟਰੱਕ ਬੇਕਾਬੂ ਹੋਣ ਤੋਂ ਬਾਅਦ ਉਹ ਬਲੈਰੋ ਗੱਡੀ ਦੇ ਵਿੱਚ ਜਾ ਕੇ ਟਕਰਾਉਂਦਾ ਹੈ ਤੇ ਟਰੱਕ ਬਲੈਰੋ ਗੱਡੀ ਦੇ ਉੱਤੇ ਹੀ ਪਲਟ ਜਾਂਦਾ ਹੈ, ਜਿਹਦੇ 'ਚ ਜੇਕਰ ਅਸੀਂ ਦੇਖੀਏ ਉਹ ਹਾਦਸੇ ਨੂੰ, ਜਦੋਂ ਵੀਡੀਓ ਤਸਵੀਰਾਂ ਤੁਹਾਡੇ ਸਾਹਮਣੇ ਚੱਲਦੀਆਂ ਨੇ, ਜਦੋਂ ਇਹ ਹਾਦਸਾ ਦੇਖਦੇ ਹਾਂ ਤਾਂ ਬਲੈਰੋ ਗੱਡੀ ਦੇ ਉੱਤੇ ਜਦੋਂ ਟਰੱਕ ਪਲਟਦਾ, ਫੂਸਾ ਸਾਰਾ ਗੱਡੀ ਦੇ ਉੱਤੇ ਆ ਜਾਂਦਾ। ਬਲੈਰੋ ਗੱਡੀ ਜਿਹੜੀ ਆ ਇਸ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਕੋਈ ਕੱਚ ਹੋਵੇ, ਤੇ ਜਿਹੜਾ ਡਰਾਈਵਰ ਹੈ ਜੋ ਮੌਕੇ ਤੇ ਹੀ ਜਿਹਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਕਿ ਇਹ ਜਿਹੜਾ ਬਲੈਰੋ ਗੱਡੀ ਸੀ, ਇਹ ਬਿਜਲੀ ਵਿਭਾਗ ਦੇ ਐਸਡੀਓ ਦੀ ਸੀ, ਜੋ ਕਿ ਮੌਕੇ ਤੇ ਹੀ ਪੂਰੇ ਹੋ ਗਏ ਨੇ। ਪੁਲਿਸ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਰਾਹਤ ਕਾਰਜ ਸ਼ੁਰੂ ਕੀਤਾ ਗਿਆ ਤੇ ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਉੱਤਰ ਪ੍ਰਦੇਸ਼ ਦੇ rampur ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਹਾਦਸਾ ਜੋ ਵਾਪਰ ਜਾਂਦਾ ਹੈ। ਉਸ ਵੇਲੇ ਇਹ ਦਰਦਨਾਕ ਹਾਦਸਾ ਵਾਪਰਦਾ ਹੈ ਜਦੋਂ ਚੱਲਦੀ ਸੜਕ ਦੇ ਦੌਰਾਨ ਇੱਕ ਬਲੈਰੋ ਗੱਡੀ ਜੋ ਕਿ ਯੂ ਟਰਨ ਲੈਣਾ ਚਾਹੁੰਦੀ ਸੀ ਤੇ ਇੱਕ ਟਰੱਕ ਜੋ ਫੂਸੇ ਦਾ ਭਰਿਆ ਹੋਇਆ ਸੀਗਾ, ਉਹ ਇੱਕੋ ਦਮ ਬੇਕਾਬੂ ਹੋ ਜਾਂਦਾ ਹੈ। ਟਰੱਕ ਬੇਕਾਬੂ ਹੋਣ ਤੋਂ ਬਾਅਦ ਉਹ ਬਲੈਰੋ ਗੱਡੀ ਦੇ ਵਿੱਚ ਜਾ ਕੇ ਟਕਰਾਉਂਦਾ ਹੈ ਤੇ ਟਰੱਕ ਬਲੈਰੋ ਗੱਡੀ ਦੇ ਉੱਤੇ ਹੀ ਪਲਟ ਜਾਂਦਾ ਹੈ, ਜਿਹਦੇ 'ਚ ਜੇਕਰ ਅਸੀਂ ਦੇਖੀਏ ਉਹ ਹਾਦਸੇ ਨੂੰ, ਜਦੋਂ ਵੀਡੀਓ ਤਸਵੀਰਾਂ ਤੁਹਾਡੇ ਸਾਹਮਣੇ ਚੱਲਦੀਆਂ ਨੇ, ਜਦੋਂ ਇਹ ਹਾਦਸਾ ਦੇਖਦੇ ਹਾਂ ਤਾਂ ਬਲੈਰੋ ਗੱਡੀ ਦੇ ਉੱਤੇ ਜਦੋਂ ਟਰੱਕ ਪਲਟਦਾ, ਫੂਸਾ ਸਾਰਾ ਗੱਡੀ ਦੇ ਉੱਤੇ ਆ ਜਾਂਦਾ। ਬਲੈਰੋ ਗੱਡੀ ਜਿਹੜੀ ਆ ਇਸ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਕੋਈ ਕੱਚ ਹੋਵੇ, ਤੇ ਜਿਹੜਾ ਡਰਾਈਵਰ ਹੈ ਜੋ ਮੌਕੇ ਤੇ ਹੀ ਜਿਹਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਕਿ ਇਹ ਜਿਹੜਾ ਬਲੈਰੋ ਗੱਡੀ ਸੀ, ਇਹ ਬਿਜਲੀ ਵਿਭਾਗ ਦੇ ਐਸਡੀਓ ਦੀ ਸੀ, ਜੋ ਕਿ ਮੌਕੇ ਤੇ ਹੀ ਪੂਰੇ ਹੋ ਗਏ ਨੇ। ਪੁਲਿਸ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਰਾਹਤ ਕਾਰਜ ਸ਼ੁਰੂ ਕੀਤਾ ਗਿਆ ਤੇ ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਉੱਤਰ ਪ੍ਰਦੇਸ਼ ਦੇ rampur ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਹਾਦਸਾ ਜੋ ਵਾਪਰ ਜਾਂਦਾ ਹੈ। ਉਸ ਵੇਲੇ ਇਹ ਦਰਦਨਾਕ ਹਾਦਸਾ ਵਾਪਰਦਾ ਹੈ ਜਦੋਂ ਚੱਲਦੀ ਸੜਕ ਦੇ ਦੌਰਾਨ ਇੱਕ ਬਲੈਰੋ ਗੱਡੀ ਜੋ ਕਿ ਯੂ ਟਰਨ ਲੈਣਾ ਚਾਹੁੰਦੀ ਸੀ ਤੇ ਇੱਕ ਟਰੱਕ ਜੋ ਫੂਸੇ ਦਾ ਭਰਿਆ ਹੋਇਆ ਸੀਗਾ, ਉਹ ਇੱਕੋ ਦਮ ਬੇਕਾਬੂ ਹੋ ਜਾਂਦਾ ਹੈ। ਟਰੱਕ ਬੇਕਾਬੂ ਹੋਣ ਤੋਂ ਬਾਅਦ ਉਹ ਬਲੈਰੋ ਗੱਡੀ ਦੇ ਵਿੱਚ ਜਾ ਕੇ ਟਕਰਾਉਂਦਾ ਹੈ ਤੇ ਟਰੱਕ ਬਲੈਰੋ ਗੱਡੀ ਦੇ ਉੱਤੇ ਹੀ ਪਲਟ ਜਾਂਦਾ ਹੈ, ਜਿਹਦੇ 'ਚ ਜੇਕਰ ਅਸੀਂ ਦੇਖੀਏ ਉਹ ਹਾਦਸੇ ਨੂੰ, ਜਦੋਂ ਵੀਡੀਓ ਤਸਵੀਰਾਂ ਤੁਹਾਡੇ ਸਾਹਮਣੇ ਚੱਲਦੀਆਂ ਨੇ, ਜਦੋਂ ਇਹ ਹਾਦਸਾ ਦੇਖਦੇ ਹਾਂ ਤਾਂ ਬਲੈਰੋ ਗੱਡੀ ਦੇ ਉੱਤੇ ਜਦੋਂ ਟਰੱਕ ਪਲਟਦਾ, ਫੂਸਾ ਸਾਰਾ ਗੱਡੀ ਦੇ ਉੱਤੇ ਆ ਜਾਂਦਾ। ਬਲੈਰੋ ਗੱਡੀ ਜਿਹੜੀ ਆ ਇਸ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਕੋਈ ਕੱਚ ਹੋਵੇ, ਤੇ ਜਿਹੜਾ ਡਰਾਈਵਰ ਹੈ ਜੋ ਮੌਕੇ ਤੇ ਹੀ ਜਿਹਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਕਿ ਇਹ ਜਿਹੜਾ ਬਲੈਰੋ ਗੱਡੀ ਸੀ, ਇਹ ਬਿਜਲੀ ਵਿਭਾਗ ਦੇ ਐਸਡੀਓ ਦੀ ਸੀ, ਜੋ ਕਿ ਮੌਕੇ ਤੇ ਹੀ ਪੂਰੇ ਹੋ ਗਏ ਨੇ। ਪੁਲਿਸ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਰਾਹਤ ਕਾਰਜ ਸ਼ੁਰੂ ਕੀਤਾ ਗਿਆ ਤੇ ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ।